ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਵਾਲਮੀਕੀ ਸ਼ਕਤੀ ਅਮਰ ਹੈ। ਵਾਲਮੀਕ ਸ਼ਕਤੀ। ਸਾਰਿਆਂ ਨੂੰ ਜੈ ਵਾਲਮੀਕੀ ਜੀ। ਪੰਜਾਬ ਪ੍ਰਧਾਨ ਭਗਵਾਨ ਵਾਲਮੀਕੀ ਵੀਰ ਸੈਨਾ, ਮੇਰੇ ਨਾਲ ਰਤਨ ਹੰਸ ਜੀ, ਬਾਬਾ ਦਾਸ ਭਾਰਤ ਤੋਂ, ਬਾਬਾ ਸਨੀ ਨਾਥ ਜੀ, ਮਾਨਯੋਗ ਡੀਸੀ ਸਾਹਿਬ ਰਾਹੀਂ ਪੰਜਾਬ, ਜਿਹਦੇ ਵਿੱਚ ਇਹੀ ਮੰਗ ਕੀਤੀ ਹੈ ਕਿ ਜਿਹੜਾ ਰੋਹਿਤ ਖੋਖਰ ਆ ਜਿਹੜਾ, ਔਰ ਉਹਨੂੰ ਜਿਹੜਾ ਐਸਸੀ ਕਮਿਸ਼ਨ ਦਾ ਜਿਹੜਾ ਮੈਂਬਰ ਲਾ ਦਿੱਤਾ ਗਿਆ ਵਾ, ਔਰ ਸਿੱਧਾ ਦੇ ਸਿੱਧੇ ਤੌਰ ਤੇ, ਔਰ ਜਿਹਨੂੰ ਸਮਾਜ ਬਿਲਕੁਲ ਬਰਦਾਸ਼ਤ ਨਹੀਂ ਕਰੇਗਾ। ਇਹਦੇ ਵਿੱਚ ਵੀ ਕਾਰਵਾਈ ਕਰਨੀ ਪਈ ਤੇ ਲੀਗਲ ਵੀ ਕਾਰਵਾਈ ਕਰਾਂਗੇ। ਪਰ ਇਹ ਜਿਹੜੇ ਲੋਕ ਜਿਹੜੇ ਆ ਵੀ ਦੋਨੇ ਪਾਸੋਂ ਜਿਹੜੇ ਫਾਇਦੇ ਲੈ ਰਹੇ ਆ, ਹੈਗੇ ਤੇ ਕ੍ਰਿਸਚਨ ਆ ਔਰ ਐਸਸੀ ਫੈਸਿਲਿਟੀਆਂ ਵੀ ਲੈ ਰਹੇ ਆ। ਸੋ ਜਿਹੜੀ ਇੱਕ ਸੰਵਿਧਾਨਿਕ ਪੋਸਟ ਆ, ਉਹ ਕਨਵਰਟ ਹੋ ਚੁੱਕਾ ਵਾ ਔਰ ਉਸ ਤੋਂ ਬਾਅਦ ਵੀ ਜਿਹੜਾ ਵਾ ਉਹ ਐਸਸੀ ਦੀ ਫੈਸਿਲਿਟੀ ਲੈ ਰਿਹਾ ਵਾ। ਜੋ ਬਿਲ ਕਰਦੇ ਆ ਕਿ ਜਿਹੜੀ ਇਹਦੀ ਮੈਂਬਰਸ਼ਿਪ ਹੈ ਜਿਹੜੀ ਐਸਸੀ ਕਮਿਸ਼ਨ ਦੀ, ਉਹ ਤੁਰੰਤ ਪ੍ਰਭਾਵ ਨਾਲ ਜਿਹੜੀ ਰੱਦ ਕੀਤੀ ਜਾਵੇ। ਜੇਕਰ ਸਰਕਾਰ ਤੇ ਪ੍ਰਸ਼ਾਸਨ ਦੇ ਵਿੱਚ ਸਰਕਾਰ ਨੂੰ ਐਸਸੀ ਸਮਾਜ ਦੀ ਜਿਹੜੀ ਆ ਬਾਈਕਾਟ ਕੀਤਾ ਜਾਵੇਗਾ ਔਰ ਧਰਨੇ ਪ੍ਰਦਰਸ਼ਨ ਵੀ ਕੀਤੇ ਜਾਣਗੇ ਔਰ ਰੋਸ ਮੁਜ਼ਾਹਰੇ ਹੋਣਗੇ, ਲੀਗਲ ਵੀ ਕਾਰਵਾਈਆਂ ਕੀਤੀਆਂ ਜਾਣਗੀਆਂ। ਸੋ ਇੰਨਾ ਹੀ ਕਹਿੰਦਾ ਆ, ਸਾਰਿਆਂ ਨੂੰ ਜੈ ਵਾਲਮੀਕੀ ਜੀ।
ਧਰਮ ਪ੍ਰੇਮੀਓ, ਸਾਰਿਆਂ ਨੂੰ ਪਿਆਰ ਭਰੀ ਜੈ ਵਾਲਮੀਕੀ, ਜੈ ਭੀਮ। ਮੈਂ ਰਤਨ ਹੰਸ, ਭਾਰਤੀਆ ਵਾਲਮੀਕੀ ਆਦਿ ਧਰਮ ਸਮਾਜ ਰਜਿਸਟਰਡ ਭਾਰਤ ਦਾ ਸੰਯੁਕਤ ਮੁੱਖ ਸੰਚਾਲਕ। ਮੇਰੇ ਨਾਲ ਬਹੁਤ ਹੀ ਆਦਰਨੀਯ ਵੀਰ ਲੱਕੀ ਵੈਦ ਜੀ, ਵੀਰ ਸੈਨਾ ਤੋਂ, ਔਰ ਵੀਰ ਨਰਿੰਦਰ ਨੀਟੂ ਜੀ, ਸਾਡੇ ਰਾਸ਼ਟਰੀ ਕਾਰਜਕਾਰਨੀ ਮੈਂਬਰ ਜੀ, ਔਰ ਅਨੇਕਾਂ ਸਾਥੀ। ਅੱਜ ਅਸੀਂ ਪ੍ਰਸ਼ਾਸਨ ਦੇ ਹੈੱਡ ਨੂੰ
ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਮੈਂ ਲੱਕੀ ਵੈਦ ਜੀ, ਪੰਜਾਬ ਪ੍ਰਧਾਨ ਭਗਵਾਨ ਵਾਲਮੀਕੀ ਵੀਰ ਸੈਨਾ। ਮੇਰੇ ਨਾਲ ਭਾਵਾ ਦਾਸ ਤੋਂ ਰਤਨ ਹੰਸ ਜੀ, ਸੰਯੁਕਤ ਮੁੱਖ ਸੰਚਾਲਕ, ਨਰਿੰਦਰ ਟੀਨੂ ਜੀ ਆ, ਉਹਨਾਂ ਦੇ ਰਾਸ਼ਟਰੀ ਕਾਰਜਕਰਤਾ ਅਧਿਅਕਸ਼ ਜਿਹੜੇ ਆ, ਬਾਬਾ ਸਨੀ ਨਾਥ ਜੀ ਮੁੱਖ ਸੰਚਾਲਕ ਹੈ ਭਗਵਾਨ ਵਾਲਮੀਕੀ ਵੀਰ ਸੈਨਾ ਤੋਂ। ਅੱਜ ਅਸੀਂ ਇੱਕ ਮੈਮੋਰੰਡਮ ਦੇਣ ਆਏ ਆ ਡੀਸੀ ਸਾਹਿਬ ਰਾਹੀਂ ਮਾਨਯੋਗ ਮੁੱਖ ਮੰਤਰੀ ਪੰਜਾਬ ਨੂੰ, ਕਿਉਂਕਿ ਪੰਜਾਬ ਸਰਕਾਰ, ਜਦੋਂ ਦੀ ਪੰਜਾਬ ਸਰਕਾਰ ਬਣੀ ਆ ਔਰ ਐਸਸੀ ਸਮਾਜ ਦੇ ਜਿਹੜੇ ਹੱਕਾਂ ਦੇ ਉੱਪਰ ਡਾਕੇ ਵੱਜ ਰਹੇ ਆ, ਜਿਹੜਾ ਤਾਜ਼ਾ ਉਦਾਹਰਨ ਜਿਹੜਾ ਅੱਜ ਵੇਖਣ ਨੂੰ ਮਿਲ ਰਿਹਾ ਵਾ ਕਿ ਇੱਕ ਕ੍ਰਿਸਚਨ ਜਿਹੜਾ ਸਮਾਜ ਨੂੰ ਬਿਲੋਂਗ ਕਰਦਾ ਵਾ, ਰੋਹਿਤ ਖੋਖਰ ਆ, ਔਰ ਉਹਨੂੰ ਜਿਹੜਾ ਐਸਸੀ ਕਮਿਸ਼ਨ ਦਾ ਜਿਹੜਾ ਮੈਂਬਰ ਲਾ ਦਿੱਤਾ ਗਿਆ ਵਾ। ਇੱਕ ਸੰਵਿਧਾਨਿਕ ਪੋਸਟ ਆ। ਸੰਵਿਧਾਨਿਕ ਪੋਸਟ ਤੇ ਜਦੋਂ ਇੱਕ ਬੰਦਾ ਕਨਵਰਟ ਕਰ ਚੁੱਕਾ ਵਾ, ਕਿਉਂਕਿ ਸੁਪਰੀਮ ਕੋਰਟ ਦੀਆਂ ਵੀ ਹਦਾਇਤਾਂ ਵਾ, ਜਦੋਂ ਇੱਕ ਬੰਦਾ ਕਨਵਰਟ ਕਰ ਲੈਂਦਾ ਵਾ ਤੇ ਫਿਰ ਉਹਨੂੰ ਜਿਹੜੇ ਉਹਦੇ ਬਣਦੇ ਰਾਈਟਸ ਨਹੀਂ ਦਿੱਤੇ ਜਾ ਰਹੇ, ਉਹਦੇ ਰਾਈਟਸ ਜਿਹੜੇ ਆ ਉਹ ਤੋਂ ਖੋਹ ਲਿੱਤੇ ਜਾਂਦੇ ਆ। ਪਰ ਇਹ ਜਿਹੜੇ ਲੋਕ ਆ, ਇਹ ਆਪਣੀ ਜਾਣਬੁੱਝ ਕੇ ਆਪਣੀ ਪਛਾਣ ਲੁਕੋ ਕੇ ਔਰ ਜਿਹੜਾ ਕਿ ਵੀ ਦੋਨੇ ਪਾਸਿਓਂ ਜਿਹੜੇ ਆ ਲਾਹਾ ਲੈ ਰਹੇ ਆ, ਕਿਉਂਕਿ ਬੰਦਾ ਇਹ ਕ੍ਰਿਸਚਨ ਹੈ ਔਰ ਐਸਸੀ ਸਮਾਜ ਦੀ ਜਿਹੜੀ ਫੈਸਿਲਿਟੀ ਲੈ ਰਿਹਾ ਵਾ, ਇੱਕ ਸੰਵਿਧਾਨਿਕ ਪੋਸਟ ਤੇ ਉਹਨੂੰ ਬਿਠਾ ਦਿੱਤਾ ਗਿਆ ਵਾ, ਜੋ ਕਿ ਬਹੁਤ ਨਿੰਦਣਯੋਗ ਆ। ਔਰ ਪੂਰਾ ਐਸਸੀ ਭਾਈਚਾਰਾ, ਮਜ਼੍ਹਬੀ ਸਿੱਖ ਭਾਈਚਾਰਾ ਜਿਹੜਾ ਵਾ ਇਸ ਚੀਜ਼ ਦਾ ਵਿਰੋਧ ਕਰਦਾ ਵਾ। ਔਰ ਅੱਜ ਅਸੀਂ ਡੀਸੀ ਸਾਹਿਬ ਰਾਹੀਂ ਮਾਨਯੋਗ ਮੁੱਖ ਮੰਤਰੀ ਪੰਜਾਬ ਨੂੰ ਇੱਕ ਮੈਮੋਰੰਡਮ ਦਿੱਤਾ ਵਾ ਔਰ ਗਵਰਨਰ ਸਾਹਿਬ ਨੂੰ ਜਿਹੜਾ ਆਪਾਂ ਮੇਲ ਰਾਹੀਂ ਜਿਹੜਾ ਵਾ ਉਹ ਮੈਮੋਰੰਡਮ ਭੇਜ ਚੁੱਕੇ ਆ ਕਿ ਜਿਹੜਾ ਇਹ ਜਿਹੜੀ ਇਹਦੀ ਰੋਹਿਤ ਖੋਖਰ ਆ, ਇੱਕ ਕਿਹੜਾ ਕ੍ਰਿਸਚਨ ਸਮਾਜ ਤੋਂ ਬਿਲੋਂਗ ਕਰਦਾ ਵਾ ਔਰ ਉਹਦੀ ਪਿੱਛੇ ਵੀਡੀਓ ਵੀ ਆਈ ਆ ਜਿਸ ਵੇਲੇ ਇਹਨੇ ਜੁਆਇਨ ਕੀਤਾ ਵਾ। ਔਰ ਉਹ ਵੀਡੀਓ ਦੇ ਵਿੱਚ ਕੀ ਕਹਿ ਰਹੇ ਆ ਕਿ ਵੀ ਮੇਰੀ ਦਾਦੀ ਜੀ ਕੋਲ ਗਲਤੀ ਦੇ ਨਾਲ ਜਿਹੜਾ ਵਾ ਮੇਰੇ ਫਾਦਰ ਦੇ ਨਾਲ ਬਾਊ ਮਸੀਹ ਲਿਖਾਇਆ ਗਿਆ ਵਾ। ਹੁਣ ਅਸੀਂ ਵੀ ਸਾਰੇ ਹਰ ਇੱਕ ਆਪਣਾ ਗੋਤ ਨਾਲ ਬਿਲੋਂਗ ਕਰਦੇ ਹਾਂ। ਸਾਰਾ ਮੇਰੀ ਵੈਦ ਗੋਤ ਆ, ਸਾਡੀ ਪਿਛੋਕੜ ਤੋਂ ਲੈ ਕੇ ਟਿਲ ਡੇਟ ਹੁਣ ਤੱਕ ਵੀ ਮੇਰੀ ਗੋਤ ਵੈਦ ਹੀ ਆ। ਬਾਬਾ ਜੀ ਦੀ ਵੀ ਆ, ਰਤਨ ਹੰਸ ਜੀ ਵੀ ਆ, ਟੀਨੂ ਜੀ ਵੀ ਆ, ਸਾਰਿਆਂ ਦੀ ਗੋਤ ਸੇਮ ਐਜ਼ it is ਹੀ ਚੱਲਦੀ ਪਈ ਆ। ਗਲਤੀ ਦੇ ਨਾਲ ਕੋਈ ਦੂਜੇ ਜਿਹੜਾ ਧਰਮ ਦੀ ਗੋਤ ਨਹੀਂ ਲੱਗਦੀ, ਮਸੀਹ ਨਹੀਂ ਲੱਗਦਾ। ਔਰ ਕਾਰਨ ਦੇ ਕਾਰਨ ਆ ਜਿਹੜਾ ਇਹ ਲੋਕਾਂ ਨੂੰ ਗੁੰਮਰਾਹ ਕਰਦੇ ਪਏ ਆ, ਜਿਹੜਾ ਸਾਰਾ ਇਹਨਾਂ ਦਾ ਪ੍ਰਚਾਰ ਆ ਸਿਰਫ ਗੁੰਮਰਾਹ ਦੇ ਬੇਸ ਤੇ ਹੀ ਆ, ਕਿਉਂਕਿ ਜਿਨ੍ਹਾਂ ਦੇ ਜਿਹੜੇ ਮੇਨ ਮੇਨ ਪਾਸਟਰ ਆ ਉਹ ਵੀ ਸਾਰੇ ਜਿਹੜੀਆਂ ਆਪਣੀਆਂ ਨਾ ਜਿਹੜੀਆਂ ਪਿਛਲੀਆਂ ਗੋਤਾਂ ਵਾ ਉਹੀ ਲਾ ਕੇ ਜਿਹੜਾ ਇੱਕ ਸਮਾਜ ਨੂੰ ਆਪਣੇ ਵੱਲ ਨੂੰ ਅਟਰੈਕਟ ਕਰਨ ਲਈ ਇਹ ਚੀਜ਼ ਕਰਦੇ ਪਏ ਆ। ਕਿਉਂਕਿ ਦੇਖੋ ਹੁਣ ਜੇਕਰ ਇਹਦੀ ਇੱਕ ਮੇਨ ਜ਼ਿਕਰਯੋਗ ਇੱਥੇ ਗੱਲ ਆ, ਜੇਕਰ ਇਹਦੀ ਮੈਂਬਰਸ਼ਿਪ ਰੱਦ ਨਹੀਂ ਕੀਤੀ ਜਾਂਦੀ ਤੇ ਉਹ ਵਾਲੇ ਲੋਕਾਂ ਨੂੰ ਜਿਹੜਾ ਵਾ ਇੱਕ ਬੂਸਟ ਅਪ ਮਿਲ ਜਾਣਾ ਵਾ, ਕਿਉਂਕਿ ਅਸੀਂ ਕਨਵਰਜਨ ਵੀ ਕਰੀ ਜਾਈਏ, ਲਾਹੇ ਵੀ ਲਈ ਜਾਈਏ ਔਰ ਜਿਹੜੀ ਰੇਸ਼ੋ ਆ ਜਿਹੜੀ ਕਨਵਰਜਨ ਦੀ ਉਹ ਬਹੁਤ ਜ਼ਿਆਦਾ ਇਨਕਰੀਜ਼ ਕਰੇਗੀ। ਪਰ ਜੇਕਰ ਸਰਕਾਰ ਫੌਰੀ ਤੌਰ ਤੇ ਨਿਰਣੇ ਲੈ ਕੇ ਇਹਨੂੰ, ਜੇ ਸਰਕਾਰ ਚਾਹੁੰਦੀ ਹੈ ਕਿ ਵੀ ਕਨਵਰਜਨ ਨਾ ਹੋਵੇ, ਜੇ ਸਰਕਾਰ ਦੀ ਨੀਅਤ ਸਾਫ਼ ਆ ਕਿ ਵੀ ਜਿਹੜਾ ਐਸਸੀ ਸਮਾਜ ਆ, ਵਾਲਮੀਕੀ ਸਮਾਜ ਆ, ਮਜ਼੍ਹਬੀ ਸਿੱਖ ਸਮਾਜ ਆ, ਜੇ ਉਹਨਾਂ ਨੂੰ ਉਹਨਾਂ ਦੇ ਬਣਦੇ ਹੱਕ ਮਿਲਣ ਤੇ ਫਿਰ ਸਰਕਾਰ ਨੂੰ ਡਿਸੀਜਨ ਲੈਣਾ ਪਵੇਗਾ ਔਰ ਜਿਹੜੀ ਇਹਦੀ ਮੈਂਬਰਸ਼ਿਪ ਆ ਤੁਰੰਤ ਜਿਹੜੀ ਆ ਇਹਨੂੰ ਰੱਦ ਕਰਕੇ ਵਾਲਮੀਕੀ ਮਜ਼੍ਹਬੀ ਸਿੱਖ ਸਮਾਜ ਦੇ ਵਿੱਚੋਂ ਇੱਕ ਵਧੀਆ ਨੁਮਾਇੰਦਾ ਚੁਣ ਕੇ ਜਿਹੜਾ ਅੱਗੇ ਬਿਠਾਉਣਾ ਚਾਹੀਦਾ ਵਾ, ਕਿਉਂਕਿ ਅੱਗੇ ਹੀ ਸਮਾਜ ਨੂੰ ਜਿਹੜਾ ਨਿਆਂ ਨਹੀਂ ਮਿਲਦਾ ਪਿਆ। ਔਰ ਜਦੋਂ ਇਹ ਇਹੋ ਜਿਹੇ ਲੋਕ ਜਿਹੜੇ ਆ ਉਹ ਸੀਟ ਤੇ ਬਹਿਣਗੇ ਤੇ ਫਿਰ ਨਿਆਂ ਦੀ ਜਿਹੜੀ ਆਸ ਬਿਲਕੁਲ ਹੀ ਛੱਡ ਦੇਣੀ ਪਊਗੀ, ਕਿਉਂਕਿ ਇੱਕ ਵਿਦੇਸ਼ੀ ਧਰਮ ਆ, ਜੇ ਉਹਨੂੰ ਸਾਡੇ ਪ੍ਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਦੇ ਆਸਥਾ ਹੀ ਨਹੀਂ ਹੈਗੀ, ਠੀਕ ਹੈ ਜੀ, ਤੇ ਫਿਰ ਉਹਨੂੰ ਉਹਨਾਂ ਦੇ ਨਾਂ ਤੇ ਜਿਹੜੀ ਮਿਲੀ ਹੋਈ ਰਿਜ਼ਰਵੇਸ਼ਨ ਆ ਬਿਲਕੁਲ ਵੀ ਨਹੀਂ ਲੈਣੀ ਚਾਹੀਦੀ। ਉਹਨੂੰ ਆਪ ਹੀ ਨੈਤਿਕਤਾ ਦੇ ਆਧਾਰ ਤੇ ਜਿਹੜਾ ਵਾ ਇਸ ਚੀਜ਼ ਤੇ ਅਸਤੀਫਾ ਦੇ ਦੇਣਾ ਚਾਹੀਦਾ ਵਾ। ਜੇਕਰ ਸਰਕਾਰ ਪ੍ਰਸ਼ਾਸਨ ਨਹੀਂ ਇਸ ਚੀਜ਼ ਤੇ ਗੌਰ ਕਰਦਾ ਤੇ ਜਥੇਬੰਦੀਆਂ ਦੇ ਨਾਲ ਇੱਕ ਮੀਟਿੰਗ ਕਰਕੇ ਪੰਜਾਬ ਲੈਵਲ ਦੀ ਔਰ ਵੱਡੇ ਲੈਵਲ ਤੇ ਜਿਹੜਾ ਰੋਸ ਪ੍ਰਦਰਸ਼ਨ ਵੀ ਕੀਤੇ ਜਾਣਗੇ ਔਰ ਲੀਗਲ ਵੀ ਕੀਤਾ ਜਾਏਗਾ, ਜਿਹਦੀ ਜ਼ਿੰਮੇਵਾਰੀ ਸਰਕਾਰ ਤੇ ਪ੍ਰਸ਼ਾਸਨ ਦੀ ਹੋਵੇਗੀ। ਮੈਂ ਤੁਹਾਨੂੰ ਇੱਕ ਚੀਜ਼ਾਂ ਦਿਖਾਉਣਾ ਚਾਹਾਂਗਾ ਕਿ ਜਿਹੜੀਆਂ ਇਹਨਾਂ ਦੀਆਂ ਚਰਚ ਦੀਆਂ ਫੋਟੋਆਂ ਵਾ, ਤੁਸੀਂ ਦੇਖ ਸਕਦੇ ਹੋ ਚਰਚ ਦੇ ਵਿੱਚ ਜਿਸ ਵੇਲੇ ਕਨਵਰਜਨ ਦੀਆਂ ਫੋਟੋਆਂ ਇਹਨਾਂ ਦੀਆਂ। ਹੋਰ ਵੀ ਦੇਖੋ ਜਿਹੜੀ ਈਸਾਈ ਮਿਸ਼ਨਰੀਜ਼ ਹੈਗੀਆਂ ਵਾ, ਕਿਸੇ ਗਰੀਬ ਘਰ ਦੇ ਵਿੱਚ ਆ ਕੇ ਤੁਸੀਂ ਵੇਖ ਸਕਦੇ ਆ ਪਿੱਛੇ ਘਰ ਦੇ ਹਾਲਾਤ ਕੀ ਆ। ਔਰ ਇੱਕ ਏਅਰਪੋਰਟ ਦੀਆਂ ਵੀ ਹੈਗੀਆਂ ਵਾ। ਔਰ ਇੱਕ ਹੋਰ ਤੁਹਾਨੂੰ ਮੈਂ ਗੱਲ ਦੱਸਣਾ ਚਾਹਾਂਗਾ ਕਿ ਵੀ ਜਿਹੜਾ ਇਹਨੂੰ ਸਨਮਾਨਿਤ ਕਰਦੇ ਪਏ ਆ ਉਹ ਸਾਰੇ ਕ੍ਰਿਸਚਨ ਭਾਈਚਾਰੇ ਦੇ ਲੋਕ ਹੀ ਕਰਦੇ ਪਏ ਆ। ਹੁਣ ਤੁਸੀਂ ਆਹ ਦੇਖੋ, ਕ੍ਰਾਈਸਟ ਚੈਨਲ ਜਿਹੜਾ ਵਾ, ਕ੍ਰਾਈਸਟ ਚੈਨਲ ਆ ਜਿਹੜਾ ਕ੍ਰਿਸ਼ਨਾ ਦਾ ਚੈਨਲ ਹੈਗਾ ਵਾ, ਉਹਦੇ ਪਰ ਮੈਂ ਨਹੀਂ ਸਮਝਦਾ ਵੀ ਕਿਸੇ ਵਾਲਮੀਕੀ ਜਾਂ ਮਜ਼੍ਹਬੀ ਸਿੱਖ ਸਮਾਜ ਨੂੰ ਕਿਸੇ ਤਰੀਕੇ ਦੀ ਵੀ ਕੋਈ ਵਧਾਈ ਦਿੱਤੀ ਜਾਂਦੀ ਹੈ। ਇਹ ਗੁੱਡ ਫਰਾਈਡੇ ਦੀ ਜਿਹੜੀ ਹੈ ਵਧਾਈ ਦੇ ਰਿਹਾ ਵਾ ਔਰ ਕ੍ਰਾਈਸਟ ਚੈਨਲ ਹੈਗਾ ਵਾ, ਇਹ ਕਿਉਂ ਦਿੱਤਾ ਜਾ ਰਿਹਾ ਵਾ, ਇਸ ਚੀਜ਼ ਦਾ ਵੀ ਇਹ ਕਲੈਰੀਫਾਈ ਕਰੇ, ਕਿਉਂਕਿ ਇਹ ਬਿਲਕੁਲ ਇਹ ਬੰਦਾ ਕਨਵਰਟ ਹੈ ਔਰ ਇਹ ਇਸ ਕਰਕੇ ਜਿਹੜਾ ਇਹ ਐਸਸੀ ਸਮਾਜ ਦੀ ਜਿਹੜੀਆਂ ਫੈਸਿਲਿਟੀਆਂ ਖਾ ਰਿਹਾ ਵਾ, ਜਿਹੜਾ ਬਿਲਕੁਲ ਅਸੀਂ ਡਟ ਕੇ ਵਿਰੋਧ ਕਰਾਂਗੇ। ਔਰ ਜਿਹੜੇ ਸਾਡੇ ਸਮਾਜ ਦੇ ਲੋਕ ਉਹਨੂੰ ਸਨਮਾਨਿਤ ਕਰਦੇ ਪਏ ਆ, ਮੈਂ ਉਹਨਾਂ ਨੂੰ ਵੀ ਅਪੀਲ ਕਰਾਂਗਾ ਕਿ ਵੀ ਇਹ ਜਿਹੜਾ ਆਪਸੀ ਇਹੀ ਮੂੰਹ ਮੁਲਾਹਜ਼ਾ ਛੱਡ ਕੇ ਥੋੜ੍ਹਾ ਜਿਹਾ ਉੱਪਰ ਉੱਠੀਏ, ਕਿਉਂਕਿ ਬਹੁਤ ਵੱਡੇ ਲੈਵਲ ਤੇ ਸਾਡਾ ਜਿਹੜਾ ਸਮਾਜ ਕਨਵਰਜਨ ਕਰਦਾ ਪਿਆ ਵਾ ਔਰ ਕਿਹਨੂੰ ਕਿਹਨੂੰ ਆਪਾਂ ਛੱਡੀ ਜਾਵਾਂਗੇ, ਕਿਉਂਕਿ ਕਿਤੇ ਨਾ ਕਿਤੇ ਲਾਗੇ ਚਾਗੇ ਸਾਡੀ ਯਾਰੀ ਦੋਸਤੀਆਂ, ਰਿਸ਼ਤੇਦਾਰੀਆਂ ਵਾ ਔਰ ਸਾਰਾ ਕੁਝ ਹੀ ਸਾਰੇ ਕਨਵਰਟ ਹੋ ਚੁੱਕੇ ਆ। ਜੇ ਇਹਨੂੰ ਅੱਜ ਆਪਾਂ ਛੱਡ ਦਿੱਤਾ ਤੇ ਕੱਲ੍ਹ ਨੂੰ ਕਿਹਨੂੰ ਕਿਹਨੂੰ ਛੱਡੀ ਜਾਵਾਂਗੇ? ਮੈਂ ਉਹਨਾਂ ਅੱਗੇ, ਵੀਰਾਂ ਅੱਗੇ, ਮੇਰੇ ਭਰਾ ਵਾ, ਮੇਰੇ ਨਾਲ ਚੱਲਦੇ ਆ, ਮੇਰੇ ਸਮਾਜ ਦੇ, ਮੈਂ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵਾਂ ਕਿ ਇਸ ਚੀਜ਼ ਦਾ ਆਪਾਂ ਡਟ ਕੇ ਵਿਰੋਧ ਕਰੀਏ, ਮੂੰਹ ਮੁਲਾਹਜ਼ੇ 'ਚ ਨਾ ਪਈਏ। ਜਿਹੜਾ ਸਾਡੇ ਪਿਤਾ ਨੂੰ ਪਿਤਾ ਨਹੀਂ ਕਹਿੰਦਾ, ਜਿਹੜਾ ਸਾਡੇ ਪਰਿਵਾਰ ਨੂੰ ਨਹੀਂ ਮੰਨਦਾ, ਫਿਰ ਉਹਦੇ ਨਾਲ ਸਾਡੀ ਮੂੰਹ ਮੁਲਾਹਜ਼ੀ ਕਾਹਦੀ ਹੈ? ਕਿ ਵੀ ਇਹਦੀ ਜਿਹੜੀ ਆ ਨਿਯੁਕਤੀ ਜਿਹੜੀ ਆ ਤੁਰੰਤ ਪ੍ਰਭਾਵ ਦੇ ਨਾਲ ਰੱਦ ਕੀਤੀ ਜਾਵੇ। ਪਹਿਲਾਂ ਬੇਨਤੀ ਕੀਤੀ ਹੈ ਕਿ ਵੀ ਪੰਜਾਬ ਦੀਆਂ ਸਾਰੇ ਜਥੇਬੰਦੀਆਂ ਦੇ ਨਾਲ ਇੱਕ ਹੰਗਾਮੀ ਮੀਟਿੰਗ ਕਰਕੇ ਜੋ ਡਿਸੀਜਨ, ਰਣਨੀਤੀ ਤਿਆਰ ਕਰਕੇ ਜੋ ਡਿਸੀਜਨ ਜਥੇਬੰਦੀਆਂ ਲੈਣਗੀਆਂ, ਉਹਦੇ ਹਿਸਾਬ ਨਾਲ ਅਸੀਂ ਕਰਾਂਗੇ। ਬਿਲਕੁਲ ਕਲੀਅਰ ਹੈ ਜੀ, ਅਸੀਂ ਉਹਦੇ ਵਿੱਚ ਮੰਗ ਕੀਤੀ ਹੈ ਕਿ ਵੀ ਜੇਕਰ ਸਰਕਾਰ ਨੂੰ ਪਤਾ ਵਾ ਤੇ ਸਰਕਾਰ ਦੀ ਨੀਅਤ ਸਾਫ਼ ਨਹੀਂ ਹੈ, ਤੇ ਜੇਕਰ ਉਹਨੇ ਗੁੰਮਰਾਹ ਕੀਤਾ ਵਾ ਤੇ ਫਿਰ ਉਹ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਜਿਸ ਹਿਸਾਬ ਨਾਲ ਫੋਟੋਆਂ ਤੁਹਾਡੇ ਕੋਲ, ਲੱਗਦਾ ਪੂਰਾ ਪ੍ਰੋਪਰ ਕ੍ਰਿਸਚਨ ਭਾਈਚਾਰਾ।
ਬਿਲਕੁਲ ਜੀ, ਉਹ ਕ੍ਰਿਸਚਨ ਭਾਈਚਾਰੇ ਤੋਂ, ਪੂਰਾ ਸ਼ਹਿਰ ਜਾਣਦਾ ਵਾ, ਪੂਰਾ ਪ੍ਰਸ਼ਾਸਨ ਜਾਣਦਾ ਵਾ ਕਿ ਕ੍ਰਿਸਚਨ ਭਾਈਚਾਰੇ ਤੋਂ ਆ, ਕਿਉਂਕਿ ਪਿੱਛੇ ਵੀ ਉਹਨੇ ਬੀਐਸਪੀ ਦੀ ਇਲੈਕਸ਼ਨ ਲੜੀਆਂ ਵਾ, ਉਦੋਂ ਵੀ ਉਹਨੇ ਐਸਸੀ ਸੀਟ ਤੋਂ ਹੀ ਲੜੀਆਂ ਵਾ, ਕਿਉਂਕਿ ਇਹ ਵੈਸਟ ਤੋਂ ਜਿਹੜੀ ਸੀਟ ਰਿਜ਼ਰਵ ਹੈ। ਔਰ ਮੈਂ ਇੱਕ ਹੋਰ ਤੁਹਾਨੂੰ ਇੱਕ ਗੱਲ ਦੱਸਣਾ ਚਾਹਾਂਗਾ ਕਿ ਜਿਹੜੀਆਂ ਐਮਪੀ ਦੀਆਂ ਇਲੈਕਸ਼ਨ ਗਈਆਂ ਵਾ ਲਾਸਟ ਈਅਰ, ਉਹਦੇ ਵਿੱਚ ਵੀ ਸਰਕਾਰ ਵੱਲੋਂ ਜਿਹੜਾ ਇੱਕ ਪੰਜਾਬੀ ਫਿਲਮਾਂ ਦਾ ਐਕਟਰ ਸੀਗਾ, ਉਹਦਾ ਵੀ ਜਾਅਲੀ ਸਰਟੀਫਿਕੇਟ ਬਣਾ ਕੇ, ਕਿਉਂਕਿ ਉਹ ਡੋਮਕਾ ਜਾਤੀ ਨਾਲ ਬਿਲੋਂਗ ਕਰਦਾ ਸੀਗਾ, ਉਹ ਮਰਾਸੀ ਭਾਈਚਾਰੇ ਤੋਂ ਬਿਲੋਂਗ ਕਰਦਾ ਸੀਗਾ, ਉਹਨੂੰ ਐਸਸੀ ਸਰਟੀਫਿਕੇਟ ਬਣਾ ਕੇ ਉਹਨੂੰ ਵੀ ਇਲੈਕਸ਼ਨਾਂ ਲੜਵਾਈਆਂ ਗਈਆਂ ਸੀਗੀਆਂ। ਬਾਰ-ਬਾਰ ਜਿਹੜਾ ਵਾ ਪੰਜਾਬ ਸਰਕਾਰ ਵੱਲੋਂ ਜਿਹੜੀਆਂ ਵਾ ਇਹ ਐਸਸੀ ਸਮਾਜ ਦੇ ਹੱਕਾਂ ਤੇ ਡਾਕਾ ਮਾਰਿਆ ਜਾ ਰਿਹਾ ਵਾ, ਜੋ ਕਿ ਸਮਾਜ ਬਿਲਕੁਲ ਨਹੀਂ ਬਰਦਾਸ਼ਤ ਕਰੇਗਾ। ਸਮਾਜ ਬਿਲਕੁਲ ਅਵੇਅਰ ਆ, ਸਮਾਜ ਪੜ੍ਹਿਆ ਲਿਖਿਆ ਵਾ। ਸਰਕਾਰ ਜਿਹੜਾ ਵਾ ਸਾਨੂੰ ਮੂਰਖ ਬਣਾਉਣ ਦੀ ਕੋਸ਼ਿਸ਼ ਨਾ ਕਰੇ ਔਰ ਸਾਨੂੰ ਸਾਡੇ ਹੱਕਾਂ ਦੇ ਬਾਰੇ, ਸਾਡੇ ਰਾਈਟਸ ਬਾਰੇ ਬਿਲਕੁਲ ਪਤਾ ਵਾ ਔਰ ਅਸੀਂ ਆਪਣੇ ਹੱਕ ਲੈਣਾ ਚੰਗੀ ਤਰ੍ਹਾਂ ਜਾਣਦੇ ਹਾਂ।
ਮੇਰਾ ਨਾਮ ਰਤਨ ਹੰਸ, ਭਾਰਤੀਆ ਵਾਲਮੀਕੀ ਆਦਿ ਧਰਮ ਸਮਾਜ ਰਜਿਸਟਰ ਭਾਰਤ ਦਾ ਸੰਯੁਕਤ ਮੁੱਖ ਸੰਚਾਲਕ। ਸਾਰੇ ਧਰਮ ਪ੍ਰੇਮੀਆਂ ਨੂੰ ਜੈ ਵਾਲਮੀਕੀ, ਜੈ ਭੀਮ, ਜੈ ਰਤਨਾਕਰ। ਅਸੀਂ ਅੱਜ ਕਾਫੀ ਸੰਗਠਨ ਇਕੱਠਿਆਂ ਹੋ ਕੇ ਆ ਡੀਸੀ ਸਾਹਿਬ ਨੂੰ ਮੈਮੋਰੰਡਮ ਦੇਣ ਵਾਸਤੇ ਪਹੁੰਚੇ ਹਾਂ। ਮੇਰੇ ਨਾਲ ਬਹੁਤ ਹੀ ਆਦਰਨੀਯ ਵੀਰ ਲੱਕੀ ਵੈਦ ਜੀ ਔਰ ਵੀਰ ਨਰਿੰਦਰ ਨੀਟੂ ਜੀ, ਰਾਸ਼ਟਰੀ ਕਾਰਜਕਾਰਨੀ ਮੈਂਬਰ ਭਾਵਾ ਆਦਰਸ਼ ਔਰ ਅਨੇਕਾਂ ਸਾਥੀ ਅਲੱਗ-ਅਲੱਗ ਸੰਗਠਨਾਂ ਦੇ ਇੱਥੇ ਪਹੁੰਚੇ ਨੇ। ਜਿਹੜਾ ਘਟਨਾਕ੍ਰਮ ਚੱਲ ਰਿਹਾ ਹੈ ਕਾਫੀ ਦਿਨਾਂ ਤੋਂ, ਪੂਰੇ ਹੀ ਦਲਿਤ ਸਮਾਜ ਵਿੱਚ, ਖਾਸ ਕਰ ਵਾਲਮੀਕੀ ਸਮਾਜ ਵਿੱਚ ਬੜਾ ਰੋਸ ਪਾਇਆ ਜਾ ਰਿਹਾ ਹੈ ਵੀਰ ਰੋਹਿਤ ਖੋਖਰ ਜੀ ਨੂੰ ਲੈ ਕੇ, ਜਿਹੜੇ ਈਸਾਈ ਭਾਈਚਾਰੇ 'ਚ ਹਨ, ਪਰ ਉਹ ਵਾਲਮੀਕੀ ਸਮਾਜ ਦਾ ਲਾਹਾ ਲੈ ਕੇ, ਲਾਭ ਲੈ ਕੇ ਉਹ ਐਸਸੀ ਕਮਿਸ਼ਨ ਦੇ ਵਿੱਚ ਮੈਂਬਰ ਬਣ ਗਏ ਨੇ। ਪੰਜਾਬ ਸਰਕਾਰ ਨੂੰ ਉਹਨਾਂ ਨੇ ਗੁੰਮਰਾਹ ਕਰਕੇ ਉਹ ਫੈਸਿਲਿਟੀ ਜਿਹੜੀ ਵਾਲਮੀਕੀ ਸਮਾਜ ਨੂੰ ਮਿਲਣੀ ਸੀ, ਜਿਹੜਾ ਮੈਂਬਰ ਵਾਲਮੀਕੀ ਸਮਾਜ ਦਾ ਬਣਨਾ ਸੀ, ਉਹ ਈਸਾਈ ਭਾਈਚਾਰੇ ਵਿੱਚੋਂ ਬਣਾਇਆ ਗਿਆ ਆ, ਜਿਸ ਦਾ ਰੋਸ ਪੂਰੇ ਪੰਜਾਬ ਦੇ ਵਿੱਚ ਬਹੁਤ ਦਿਨਾਂ ਤੋਂ ਵਿਆਪਕ ਹੈ। ਔਰ ਅਸੀਂ ਸਰਕਾਰ ਤੇ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਉਹਦਾ ਬਹੁਤ ਜਲਦੀ ਜਿਹੜਾ ਨਿਲੰਬਨ ਕੀਤਾ ਜਾਵੇ, ਉਹਦੀ ਨਿਯੁਕਤੀ ਰੱਦ ਕੀਤੀ ਜਾਵੇ ਔਰ ਕਿਸੇ ਵਾਲਮੀਕੀ ਸਮਾਜ ਦੇ ਵੀਰ ਨੂੰ ਉਸ ਐਸਸੀ ਕਮਿਸ਼ਨ ਆਯੋਗ ਦਾ ਮੈਂਬਰ ਬਣਾਇਆ ਜਾਵੇ। ਔਰ ਅਗਰ ਸਰਕਾਰ ਸਾਡੇ ਇਸ ਮੈਮੋਰੈਂਡਮ ਤੇ ਗੌਰ ਨਹੀਂ ਕਰਦੀ ਤੇ ਫਿਰ ਸਾਨੂੰ ਮਜਬੂਰ ਹੋ ਕੇ ਸੜਕਾਂ ਤੇ ਉਤਰਨਾ ਪਊਗਾ, ਜਿਹਦੀ ਰਣਨੀਤੀ ਬਹੁਤ ਜਲਦੀ ਤਿਆਰ ਕਰ ਲਈ ਜਾਏਗੀ। ਔਰ ਅਸੀਂ ਫਿਰ ਇੱਕ ਵਾਰੀ ਪੰਜਾਬ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਉਹ ਆਪਣੀ ਜਿਹੜੀ ਗਲਤੀ ਦਾ ਸੁਧਾਰ ਕਰੇ ਔਰ ਕਿਸੇ ਸਮਾਜ ਦੇ ਵਾਲਮੀਕੀ ਭਾਈਚਾਰੇ ਵਿੱਚੋਂ ਐਸਸੀ ਕਮਿਸ਼ਨ ਦਾ ਮੈਂਬਰ ਲਾਇਆ ਜਾਵੇ। ਬਹੁਤ ਬਹੁਤ ਧੰਨਵਾਦ। ਜੈ ਵਾਲਮੀਕੀ ਜੀ।
ਖੋਖਰ ਹੈ।
ਹਾਂਜੀ, ਕੀ ਨਾਮ?
ਮੇਰਾ ਨਾਮ ਰੋਹਿਤ ਖੋਖਰ ਹੈ।
ਕੀ ਕਹਿਣਾ ਚਾਹੋਗੇ, ਅੱਜ ਵੇਦ ਜੀ ਵੱਲੋਂ ਤੁਹਾਡੇ ਤੇ ਇਲਜ਼ਾਮ ਲਗਾਇਆ ਕਿ ਵੀ ਧਰਮ ਪਰਿਵਰਤਨ ਕਰਕੇ ਜਿਹੜੀ
ਐਸਸੀ ਦੇ ਮੈਂਬਰ ਬਣੇ, ਉੱਥੇ ਉਹਨਾਂ ਦਾ ਵਿਰੋਧ ਦਿੱਤਾ ਗਿਆ ਹੈ।
ਹਾਂਜੀ, ਦੇਖੋ, ਉਹ ਮੇਰੇ ਭਰਾ ਨੇ, ਮੇਰੇ ਵੀਰ ਨੇ ਔਰ ਮੈਂ ਵਾਲਮੀਕੀ ਸਮਾਜ 'ਚ ਪੈਦਾ ਹੋਇਆ ਵਾਂ ਔਰ ਜੇ ਉਹਨਾਂ ਨੂੰ ਕੋਈ ਡਾਊਟ ਹੈ ਤੇ ਮੇਰੇ ਨਾਲ ਬੈਠ ਜਾਣ। ਬਾਕੀ ਜਿਹੜਾ ਤੁਸੀਂ ਮੈਨੂੰ ਫੋਟੋਜ਼ ਦਿਖਾ ਰਹੇ ਹੋ, ਉਹ ਤੇ ਸਰ ਮਤਲਬ ਕਿ ਨਵਜੋਤ ਸਿੰਘ ਸਿੱਧੂ ਦੀ ਵੀ ਹੈਗੀ ਹੈ, ਚੰਨੀ ਸਾਹਿਬ ਦੀ ਵੀ ਹੈ ਔਰ ਕਿੰਨੇ ਲੀਡਰਸ ਦੀ ਹੈ, ਤੁਸੀਂ ਦੇਖਦੇ ਹੋਗੇ, ਚੈੱਕ ਕਰ ਲਓ, ਫੇਸਬੁੱਕ ਮੈਂ ਕੱਢ ਦਿੰਦਾ। ਰਾਜਾ ਵੜਿੰਗ ਦੀ ਵੀ ਹੈ, ਉਹ ਨਾਅਰੇ ਵੀ ਲਗਾ ਰਿਹਾ ਸੀਗਾ। ਹੁਣ ਜੇ ਮੰਨ ਲਓ ਤੁਸੀਂ ਮੈਨੂੰ ਜਾਣਦੇ, ਮੈਨੂੰ ਤਕਰੀਬਨ 15-20 ਸਾਲਾਂ ਤੋਂ ਮੈਨੂੰ ਤੁਸੀਂ ਜਾਣਦੇ ਹੋਵੋਗੇ। ਮੈਂ ਮਸਜਿਦ 'ਚ ਗਏ, ਆਪਾਂ ਇਕੱਠੇ ਹੋਏ, ਮੀਟਿੰਗ ਕੀਤੀ ਐਨਆਰਸੀ ਐਨਪੀਆਰ ਦੇ ਵਿੱਚ। ਹੁਣ ਉਹ ਵੀ ਮੈਨੂੰ ਸਨਮਾਨਿਤ ਕਰਦੇ ਕਿਉਂਕਿ ਮੁਸਲਮ ਹੈ। ਤੋ ਹੁਣ ਜਿਹੜਾ ਮੇਰੇ 'ਤੇ ਇਲਜ਼ਾਮ ਲਗਾ ਰਹੇ ਆ, ਉਹ ਮੇਰਾ ਭਾਈਚਾਰਾ ਆ, ਸਾਡਾ ਹੀ ਭਾਈਚਾਰਾ ਆ। ਹਿੰਦੂ ਵੀ ਸਾਡਾ ਭਾਈਚਾਰਾ ਹਿੰਦੂ। ਹੁਣ ਕਬੀਰ ਸਾਹਿਬ ਦੀ ਜਦੋਂ ਕੈਪਟਨ ਸਾਹਿਬ ਨੇ ਛੁੱਟੀ ਰੱਦ ਕੀਤੀ, ਮੈਂ ਉੱਥੇ ਮੰਦਿਰ 'ਚ ਵੀ ਮੱਥਾ ਟੇਕਿਆ ਜਾ ਕੇ, ਮੈਂ ਧਰਨਾ ਵੀ ਲਗਾਇਆ। ਸਭ ਤੋਂ ਪਹਿਲਾਂ ਮੈਂ ਧਰਨਾ ਲਗਾਇਆ ਆਪਣੇ ਸਾਰੇ ਸਤਿਕਾਰਯੋਗ ਸਾਥੀਆਂ ਦੇ ਨਾਲ ਕੇਂਦਰੀ ਵਾਲਮੀਕ ਮੰਦਿਰ ਦੇ ਸਾਹਮਣੇ। ਫਿਰ ਕਬੀਰ ਸਾਹਿਬ ਮੰਨਣ ਵਾਲੀਆਂ ਜਿਹੜੀਆਂ ਲੋਕ ਸੀ, ਉਹ ਵੀ ਆਏ। ਤੋ ਸਰ, ਇਹਦੇ 'ਚ ਤੇ ਕੋਈ ਹੈ ਨਹੀਂ। ਉਹਨਾਂ ਨੇ ਮੈਨੂੰ ਸਨਮਾਨਿਤ ਕੀਤਾ, ਮੈਂ ਨਹੀਂ ਡਿਨਾਈ ਕਰਦਾ ਮੇਰੀ ਫੋਟੋ ਨਹੀਂ ਆ, ਕੀਤਾ ਯਾਰ, ਮੈਨੂੰ ਕਰਦੇ ਆ। ਹੁਣ ਜਦੋਂ ਮੈਂ ਜਿਸ ਦਿਨ ਮੈਂਬਰ ਲੱਗਾ ਆ, ਮੈਨੂੰ ਭਗਤ ਬਰਾਦਰੀ ਦੇ ਲੋਕਾਂ ਨੇ ਵੀ ਮੇਰੀਆਂ ਫੋਟੋਆਂ ਲਾਈਆਂ, ਵਾਲਮੀਕੀ ਸਮਾਜ ਨੇ ਵੀ ਲਗਾਈਆਂ, ਪਵਨ ਡਰੇਵਿਡ ਜੀ ਨਾਲ, ਨਾਰਿਆ ਸਾਹਿਬ ਨਾਲ, ਆਪਣੇ ਕਰਨ ਕਲਿਆਣ ਜੀ, ਉਹਨਾਂ ਨੇ ਸਾਰਿਆਂ ਨੇ ਮੈਨੂੰ ਸਨਮਾਨਿਤ ਕੀਤਾ।
ਇਹਨਾਂ ਕਹਿਣਾ ਵੀ ਲੱਕੀ ਵੈਦ ਦਾ ਵੀ ਕਮਿਊਨਿਸਟ ਜਿਹੜੇ ਪਾਰਟੀ ਤੁਸੀਂ ਸੰਬੰਧ ਰੱਖਦੇ ਹੋ ਤੇ ਕਹਿੰਦੇ ਵੀ ਐਸਸੀ ਭਾਈਚਾਰੇ ਦਾ ਫਾਇਦਾ ਲੈ ਰਹੇ ਤੁਸੀਂ।
ਸਰ, ਜੇ ਮੈਂ ਐਸਸੀ ਹੈਗਾ ਤੇ ਉਹ ਐਸਸੀ ਦਾ ਫਾਇਦਾ ਤੇ ਹੋਣਾ ਹੀ ਆਬਵੀਅਸਲੀ, ਕਿਉਂਕਿ ਮੈਂ ਵਾਲਮੀਕੀ ਸਮਾਜ 'ਚ ਪੈਦਾ ਹੋਇਆ ਤੇ ਮੈਂ ਫਾਇਦਾ ਤਾਂ ਲਊਂਗਾ ਹੀ ਆਬਵੀਅਸਲੀ, ਔਰ ਇਹਦੇ 'ਚ ਤਾਂ ਕੋਈ ਡਾਊਟ ਨਹੀਂ ਹੈਗਾ।
ਕਹਿੰਦੇ ਕ੍ਰਿਸਚਨ ਭਾਈਚਾਰਾ ਜ਼ਿਆਦਾ ਸੰਬੰਧ ਤੁਹਾਡੇ ਹੈਗੇ, ਕਹਿੰਦੇ ਬੀਸੀ ਆਉਂਦੇ ਤੁਸੀਂ।
ਸਰ, ਕ੍ਰਿਸਚਨ ਭਾਈਚਾਰੇ 'ਚ ਦੇਖੋ ਤੇ ਸਾਰਿਆਂ ਦੇ ਰਿਸ਼ਤੇਦਾਰ ਆ, ਜਿਨ੍ਹਾਂ ਨੇ ਪ੍ਰੈਸ ਕਾਨਫਰੰਸ ਕੀਤੀ ਉਹਨਾਂ ਦੇ ਰਿਸ਼ਤੇਦਾਰ ਵੀ ਹੋਣਗੇ ਕ੍ਰਿਸਚਨ ਭਾਈਚਾਰੇ ਤੋਂ, ਮੇਰੇ ਵੀ ਰਿਸ਼ਤੇਦਾਰ ਨੇ, ਉਹਨੂੰ ਮੈਂ ਡਿਨਾਈ ਥੋੜ੍ਹੀ ਕਰ ਸਕਦਾ। ਮੇਰੇ ਮਜ਼੍ਹਬੀ ਸਿੱਖ ਪਰਿਵਾਰ ਵੀ ਆ, ਆਹ ਮੇਰੇ ਪੱਧਰੀ ਪਿੰਡ ਆ, ਮੇਰੇ ਦਾਦੀ ਜੀ ਦਾ ਪਿੰਡ ਆ, ਠੀਕ ਹੈ, ਉਹ ਸਾਰਾ ਮਜ਼੍ਹਬੀ ਸਿੱਖਾਂ ਨਾਲ ਭਰਿਆ, ਉਹਨਾਂ ਨੇ ਗਾਤਰੇ ਪਾਏ ਨੇ, ਉਹ ਨਿਹੰਗ ਵੀ ਬਣੇ ਹੋਏ ਨੇ ਸਾਡੇ ਪਰਿਵਾਰਾਂ ਚੋਂ।
ਤੁਹਾਡਾ ਸ਼ੁਰੂ ਤੋਂ ਹੀ ਹੁਣ ਐਸਸੀ ਭਾਈਚਾਰਾ ਸੰਬੰਧ ਹੈ?
ਸਰ, ਮੈਂ ਪੈਦਾ ਹੀ ਵਾਲਮੀਕੀ ਸਮਾਜ ਚੋਂ ਹੋਇਆ ਤੇ ਆਬਵੀਅਸਲੀ ਵਾਲਮੀਕੀ ਆ ਮੈਂ। ਮੇਰਾ ਤੁਸੀਂ ਚੈੱਕ ਕਰਾਓ, ਤੁਹਾਨੂੰ ਤੇ ਸ਼ਾਇਦ ਪਤਾ, ਤੁਸੀਂ ਤਾਂ ਮੈਨੂੰ ਜਾਣਦੇ ਜੇ। 2012 ਦੇ ਵਿੱਚ ਮੈਂ ਚੋਣ ਲੜਿਆ ਐਮਐਲਏ ਵੈਸਟ ਤੋਂ ਬਹੁਜਨ ਸਮਾਜ ਪਾਰਟੀ ਦੀ ਟਿਕਟ 'ਚ, ਉਹ ਵੀ ਰਿਜ਼ਰਵ ਟਿਕਟ ਤੋਂ ਮੈਂ ਲੜਿਆ, ਉਦੋਂ ਮੇਰਾ ਕੋਈ ਵਿਰੋਧ ਵੀ ਨਹੀਂ ਹੋਇਆ। ਔਰ ਮੈਂ ਭਗਵਾਨ ਵਾਲਮੀਕ ਮਹਾਰਾਜ ਦਾ ਪ੍ਰਗਟ ਦਿਵਸ ਮਨਾਇਆ ਸੀ, ਤਕਰੀਬਨ 10-15 ਹਜ਼ਾਰ ਲੋਕਾਂ ਦੇ ਨਾਲ ਇਕੱਠ ਕਰਕੇ ਗੁਰੂ ਰਵਿਦਾਸ ਮਾਰਗ ਹੈ, ਉੱਥੇ ਆਪਾਂ ਪ੍ਰੋਗਰਾਮ ਕੀਤਾ ਸੀ, ਜਿਹਦੇ ਵਿੱਚ ਹਜ਼ਾਰਾਂ ਦੀ ਗਿਣਤੀ 'ਚ ਲੋਕ ਆਏ ਸੀ। ਮੇਰੀ ਅਗਵਾਈ 'ਚ ਪ੍ਰੋਗਰਾਮ ਹੋਇਆ ਸੀ ਬਸਪਾ ਦੇ।
ਪਰ ਵਿਰੋਧ ਕਰਨ ਵਾਲੇ ਤੁਹਾਡੇ ਆਪਣੇ ਨੇ, ਇਹ ਕਿਉਂ ਕਰਦੇ?
ਸਰ, ਪਤਾ ਨਹੀਂ ਉਹਨਾਂ ਕੋਈ ਡਾਊਟ ਹੈ, ਕੋਈ ਨਹੀਂ, ਉਹ ਬਹਿ ਕੇ ਮੇਰੇ ਨਾਲ ਡਾਊਟ ਕਲੀਅਰ ਕਰ ਲੈਣ। ਹੁਣ ਜੇ ਤੁਸੀਂ ਕਹੋ ਕਿ ਮੈਂ ਕਿਸੇ ਭਾਈਚਾਰੇ ਨਾਲ ਸੰਬੰਧ ਨਾ ਰੱਖਾਂ ਤੇ ਇਹ ਤੇ ਹੋ ਨਹੀਂ ਸਕਦਾ, ਠੀਕ ਹੈ, ਇਹ ਤੇ ਸਾਫ਼ ਹੈ। ਤੇ ਬਾਬਾ ਸਾਹਿਬ ਅੰਬੇਡਕਰ ਨੇ ਸਾਨੂੰ ਸਾਰੇ ਅਧਿਕਾਰ ਦਿੱਤੇ ਆ ਤੇ ਉਹਨਾਂ ਨੇ ਆਪਣੇ ਚਾਰ ਬੱਚਿਆਂ ਦੀ ਕੁਰਬਾਨੀ ਦਿੱਤੀ ਆ। ਤੋ ਠੀਕ ਹੈ ਸਰ।